ਤਨੋ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ

आ गए सुख मेरे कीता पाछे आनंद तब कीता परमेश्वर बंड बनाई फिर लौट कछु नहीं साजे साहिब जो मन मानिया ਹਰ ਸਰਬ ਨਿਰੰਤਰ ਜਾਨਿਆ ਰਹਾ ਸਭ ਜੀ ਤੇਰੇ ਦਇਆਲਾ ਆਪਣੇ ਭਗਤ ਕਰੇ કૃਤਪਾਲਾ ਅਜੰਝ ਤੇਰੀ ਵਡਿਆਈ ਨਿਤ ਨਾਨਕ ਨਾਮ ਤੇ ਆਈ ਸਭ ਜੀ ਤੇਰੇ ਦਇਆ ਦਾ ਆਪਣੇ ਭਗਤ ਕਰੇ ਸੰਤ ਪਾਲਾ ਅਚਰਜ ਤੇਰੀ ਵਡਿਆਈ ਨਿਤ ਕਾਮਿਕ ਨਾਮ ਤੇਾਈ ਕਰੇ ਮੁਝ ਦਾ ਅੱਲਾ ਕਰੇ ਮੁਝ ਦੀ ਇਫਤਿਹ